Leading Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਜਾਣਦੇ ਹੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਯੁਵਕ ਭਲਾਈ ਵਿਭਾਗ ਵੱਲੋਂ ਯੁਵਕ ਮੇਲਾ ਕਰਾਇਆ ਜਾ ਰਿਹਾ। ਸੋ ਉਸ ਦੌਰਾਨ ਬਹੁਤ ਸਾਰੀਆਂ ਆਰਟ ਗੈਲਰੀਆਂ ਪੁਰਾਣੀ ਸੱਭਿਆਚਾਰ ਨੂੰ ਦਰਸਾ ਰਹੀਆਂ ਨੇ। ਉਸੇ ਤਹਿਤ ਮੈਂ ਇੱਕ ਹੋਰ ਆਰਟ ਗੈਲਰੀ ਦੇ ਵਿੱਚ ਤੁਹਾਨੂੰ ਲੈ ਕੇ ਆਇਆ, ਜਿੱਥੇ ਖੜ੍ਹੇ ਹਾਂ ਜਿਹੜੇ ਪੱਥਰ ਦੇ ਤਵੇ ਹੁੰਦੇ ਸੀ, ਕਿਵੇਂ ਉਹ ਚਾਬੀ ਘੁਮਾ ਕੇ ਚਲਾਏ ਜਾਂਦੇ ਸੀ। ਬਹੁਤ ਸਾਰੇ ਨਮੂਨੇ ਨੇ ਇੱਥੇ। ਸੋ ਇਹਨਾਂ ਦੇ ਜਿਹੜੇ ਹੁਣ ਤੱਕ ਸਾਂਭ ਸੰਭਾਲ ਸਾਡੇ ਨਾਲ ਖੜ੍ਹੇ ਆ। ਡਾਕਟਰ ਸਾਹਿਬ, ਤੁਸੀਂ ਆਪਣੇ ਬਾਰੇ ਪਹਿਲਾਂ ਦੱਸੋ ਤੇ ਫਿਰ ਇਸ ਸਾਊਂਡ ਸਿਸਟਮ ਬਾਰੇ ਦੱਸਿਓ।
ਮੈਂ ਡਾਕਟਰ ਜਸਵਿੰਦਰ ਸ਼ਰਮਾ ਪਿੰਡ ਰਾਮਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਦੇ ਨਾਲ।
ਜੀ,
ਤੇ ਇਸ ਵਕਤ ਮੈਂ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਵਿੱਚ ਪੰਜਾਬੀ ਵਿਭਾਗ ਦੇ ਮੁਖੀ ਦੇ ਤੌਰ ਤੇ ਸੇਵਾਵਾਂ ਨਿਭਾ ਰਿਹਾ ਇਹ ਮੇਰੀ ਨਿੱਜੀ ਸੰਗੀਤ ਲਾਇਬ੍ਰੇਰੀ ਆ, ਜਿਹਦੇ ਵਿੱਚ ਮੈਂ ਤੇ ਮੇਰੇ ਪਿਤਾ ਸਵਰਗੀ ਮਾਸਟਰ ਗਿਆਨ ਚੰਦ ਜੀ, ਮੇਰੇ ਵੱਡੇ ਭਰਾ ਡਾਕਟਰ ਰਵਿੰਦਰ, ਅਸੀਂ ਸਾਰੇ ਇਹ ਸੁਣਦੇ ਰਹਿੰਦੇ, ਵੇਖਦੇ ਰਹਿੰਦੇ, ਨਵੇਂ ਰਿਕਾਰਡ ਲੈ ਆਉਂਦੇ, ਕੁਛ ਮਸ਼ੀਨਾਂ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਿੰਦੇ ਆ।
ਜੀ।
ਇਹ ਫਿਰ ਸਾਰੀ ਸੰਗੀਤ ਲਾਇਬ੍ਰੇਰੀ ਮੇਰੀ ਆਪਣੀ ਘਰ ਬਣਾਈ ਹੋਈ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਮੇਰਾ ਮੱਕਾ, ਮੈਂ ਇੱਥੋਂ ਦਾ ਵਿਦਿਆਰਥੀ ਹਾਂ। MA, MPhil, PhD ਤੱਕ ਨੈਟ ਮੈਂ ਇੱਥੇ ਹੀ ਰਹਿ ਕੇ ਸਾਰੀ ਤਾਲੀਮ ਲਈ ਹੈ। ਮਾਣਯੋਗ ਵਾਈਸ ਚਾਂਸਲਰ ਸਾਹਿਬ, director youth welfare doctor P Minder ji, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ਹੀਦੀ ਸਾਕੇ ਨਾਲ ਸੰਬੰਧਿਤ ਜਿਹੜੀ ਹੈਗੀ ਗੀਤ ਜੋ ਆਏ ਸਾਡੇ, ਜੋ ਸਾਡੀ ਵਿਰਾਸਤ ਰਿਕਾਰਡ ਹੋਈ ਵੱਖ-ਵੱਖ ਕੰਪਨੀਆਂ 'ਚ ਵੱਖ-ਵੱਖ ਸਮਿਆਂ ਦੇ ਵਿੱਚ, ਉਹਨਾਂ ਨੂੰ ਇੱਥੇ ਪੇਸ਼ਕਾਰੀ ਕਰਨ ਲਈ ਮੈਨੂੰ ਬੁਲਾਇਆ ਗਿਆ। ਸੋ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਤਾਂ ਕਿ ਸਾਡੇ ਜਿਹੜੇ ਇਹ ਮੇਰੀ ਨਿੱਜੀ ਸੰਗੀਤ ਲਾਇਬ੍ਰੇਰੀ ਦੇ ਵਿੱਚ ਜਿਹੜੇ ਮੈਂ ਇਕੱਲਾ ਬੈਠ ਕੇ ਜਾਂ ਮੇਰੇ ਮਿੱਤਰ ਪਿਆਰੇ ਸੁਣਦੇ ਸੀ, ਤੇ ਉਹਦੇ ਨਾਲ ਸਾਡੇ ਵਿਦਿਆਰਥੀ ਵੀ ਉਸ ਵਿਰਾਸਤ ਤੋਂ ਜਾਣੂ ਹੋਣਗੇ
ਜੀ। ਸੋ ਡਾਕਟਰ ਸਾਹਿਬ, ਦੱਸੋ ਇਹਨਾਂ ਬਾਰੇ ਜਿਹੜੇ ਜਿਹੜੇ ਨਮੂਨੇ ਤੁਸੀਂ ਰੱਖੇ ਹੋਏ ਨੇ।
ਹਾਂਜੀ, ਇਹ ਸਭ ਤੋਂ ਪਹਿਲਾਂ ਜਿਹੜੇ ਫੰਡਾਮੈਂਟਲ ਮਾਡਲ ਆਉਂਦੇ ਸੀ ਇਹ ਉਹਨਾਂ ਦੇ ਵਿੱਚੋਂ ਆ।
ਜੀ,
ਇਹਦੇ ਤੇ ਪੱਥਰ ਦੇ ਲਾਖ ਦੇ ਜਿਹੜੇ ਤਵੇ ਆ, ਉਹ 78 RPM ਦੀ ਸਪੀਡ ਤੇ ਚੱਲਦੇ ਆ, 78 RPM ਦੀ ਤੇ। ਇਹਨੂੰ ਚਾਬੀ ਦੇ ਕੇ ਫਿਰ ਚੱਲਦਾ ਜੀ ਇਹ ਸਾਊਂਡ ਬਾਕਸ ਦੇ ਨਾਲ।
ਜੀ।
ਚਾਬੀ ਦੇ ਕੇ ਇਹਨੂੰ ਚਾਬੀ ਭਰ ਕੇ ਇਸ ਤਰ੍ਹਾਂ ਤੇ ਇਹਨੂੰ ਆਪਾਂ ਚਲਾ ਦਿੰਦੇ ਆ। ਜਦੋਂ ਚਾਬੀ ਭਰਦੇ ਆ ਇਦਾਂ, ਫਿਰ ਉਸ ਤੋਂ ਬਾਅਦ ਇਹ ਜਿਹੜਾ ਹੈਗਾ ਸਾਊਂਡ ਜਿਹੜੀ ਆ ਸਾਊਂਡ ਬਾਕਸ ਦੇ ਨਾਲ ਚੱਲ ਕੇ।
ਇਹ ਇਸ ਤਰ੍ਹਾਂ ਰਿਕਾਰਡ ਆ ਜਿਹੜੇ ਫਿਰ ਉਹ ਇਹਦੇ ਤੇ ਪਲੇ ਹੁੰਦੇ ਰਹਿੰਦੇ ਨੇ ਇਸ ਤਵੇ ਦੇ ਵਿੱਚ ਇਹਨੂੰ SP ਕਹਿੰਦੇ ਨੇ ਰਿਕਾਰਡ ਨੂੰ।
ਜੀ।
ਇਹਦੇ ਵਿੱਚ ਦੋ ਗੀਤ ਹੁੰਦੇ ਸੀ, ਇੱਕ ਇੱਕ ਪਾਸੇ, ਇੱਕ ਇੱਕ ਪਾਸੇ, 3-3 ਮਿੰਟ ਦੀ ਇਹਦੀ ਰਿਕਾਰਡਿੰਗ ਹੁੰਦੀ ਸੀ। ਇਹਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਨੇ ਫਿਰ ਇਹ ਬਣਾਏ। ਇਸ ਤੋਂ ਬਾਅਦ ਫਿਰ ਜਿਉਂ-ਜਿਉਂ ਤਕਨੀਕ ਐਡਵਾਂਸ ਹੁੰਦੀ ਗਈ, ਫਿਰ ਜਿਹੜੇ ਗੀਤ ਨੇ ਉਹਨਾਂ ਦੀ ਗਿਣਤੀ ਵੱਧਦੀ ਗਈ, ਜਿਹੜੀ ਸਪੀਡ ਆ ਉਹ ਘਟਦੀ ਗਈ। ਫਿਰ ਐਕਸਟੈਂਡਡ ਪਲੇ ਰਿਕਾਰਡ ਆਏ, ਜਿਹਨੂੰ EP record ਦੇ ਨਾਂ ਨਾਲ ਜਾਣਿਆ ਜਾਂਦਾ। ਉਹਦੇ ਵਿੱਚ ਚਾਰ ਗੀਤ ਹੁੰਦੇ ਸੀ, ਕਈਆਂ ਦੇ ਵਿੱਚ ਦੋ ਵੀ, ਇੱਕ ਇੱਕ ਗੀਤ ਵੀ ਜਿਹੜਾ ਲੰਬਾ ਗੀਤ ਹੁੰਦਾ ਸੀ, ਕਿਉਂਕਿ 3 ਕੁ ਮਿੰਟ ਦਾ ਇੱਕ ਗੀਤ ਹੁੰਦਾ ਸੀ। 6, 6.5 ਮਿੰਟ ਦੀ ਡਿਊਰੇਸ਼ਨ ਇੱਕ ਜਿਹੜਾ ਪਾਸਾ ਬਣਦਾ ਹੁੰਦਾ ਸੀਗਾ।
ਜੀ।
ਤਾਂ ਫਿਰ ਉਸ ਤੋਂ ਬਾਅਦ ਜਿਹੜੇ ਆ ਸੁਪਰ 7 ਆਏ, ਉਹ 33 ਦੀ ਸਪੀਡ ਤੇ ਚੱਲਣ ਲੱਗ ਗਏ, ਉਹਦੇ ਵਿੱਚ ਛੇ ਗੀਤ ਹੋ ਜਾਂਦੇ ਸੀ 3-3 ਮਿੰਟ ਦੇ। ਉਸ ਤੋਂ ਬਾਅਦ ਫਿਰ LP record ਆਏ, ਜਿਹਨੂੰ ਲੌਂਗ ਪਲੇ ਕਹਿੰਦੇ ਨੇ। ਉਹਦੇ ਵਿੱਚ ਉਹਦੀ ਸਪੀਡ ਦੇ ਹਿਸਾਬ ਨਾਲ ਜਿਹੜੇ 45 ਦੀ ਸਪੀਡ ਤੇ ਚੱਲਦੇ ਸੀ, ਉਹਨਾਂ ਦੇ ਵਿੱਚ ਚਾਰ ਵੀ ਆ ਜਾਂਦੇ, ਛੇ ਵੀ ਆ ਜਾਂਦੇ। ਫਿਰ ਉਸ ਤੋਂ ਬਾਅਦ ਜਿਹੜੇ ਦੂਸਰੇ ਵੱਡੇ 33 ਦੀ ਸਪੀਡ ਤੇ ਚੱਲਣ ਵਾਲੇ ਲੌਂਗ ਪਲੇ ਰਿਕਾਰਡ ਆਏ, ਜਿਵੇਂ ਕਿ ਸਾਡੇ ਕੋਲੇ ਇਹ ਪਏ ਨੇਗੇ, ਜਿਹੜੇ ਹੁਣ ਇਹ ਚੱਲ ਰਹੇ ਨੇਗੇ, ਇਹ ਸਾਰੇ ਲੌਂਗ ਪਲੇ ਨੇ। ਇਹ 45 ਦੀ ਸਪੀਡ ਤੇ ਚੱਲਣ ਵਾਲਾ ਵੱਡਾ ਰਿਕਾਰਡ ਹੈਗਾ, ਇਹਦੇ ਵਿੱਚ ਤਿੰਨ ਚਾਰ ਗੀਤ ਇੱਕ ਸਾਈਡ ਤੇ ਨੇ, ਚਾਰ ਦੂਸਰੀ ਸਾਈਡ ਤੇ ਨੇ ਇਸੇ ਤਰ੍ਹਾਂ ਫਿਰ ਜਿਹੜੇ ਦੂਸਰੇ ਗੀਤ ਆਏ, ਵੱਡੇ ਤਵੇ ਆਏ, ਉਹਨਾਂ ਦੇ ਵਿੱਚ ਫਿਰ ਗੀਤਾਂ ਦੀ ਜਿਹੜੀ ਗਿਣਤੀ ਆ ਉਹ ਵੱਧ ਜਾਂਦੀ ਸੀਗੀ।
ਜੀ।
ਜਿਸ ਤਰ੍ਹਾਂ ਹੁਣ ਇਹ ਰਿਕਾਰਡ ਆ, ਇਹ LP record ਆ, ਇਹਦੀ ਜਿਹੜੀ ਉਹ ਹੈਗੀ ਲੌਂਗ ਪਲੇ ਆ, ਇਹ 33 ਦੀ ਸਪੀਡ ਤੇ ਚੱਲਣ ਵਾਲਾ, ਇਹਦੇ ਵਿੱਚ 12 ਤੱਕ ਗੀਤ ਜਿਹੜੇ ਆ ਉਹ ਆ ਜਾਂਦੇ ਸੀਗੇ। ਤਾਂ ਉਸ ਤੋਂ ਬਾਅਦ ਫਿਰ ਨਾਲ ਨਾਲ ਮਸ਼ੀਨਾਂ ਸੀ ਜਿਹੜੀਆਂ, ਉਹਨਾਂ ਦੀ ਤਕਨੀਕ ਦੇ ਵਿੱਚ ਫਰਕ ਪੈਂਦਾ ਗਿਆ।
ਜੀ।
ਫਿਰ ਜਦੋਂ ਮੈਗਨੈਟਿਕ ਸਿਗਨਲ ਨੂੰ ਇਲੈਕਟ੍ਰਿਕ ਸਿਗਨਲ ਦੇ ਵਿੱਚ ਤਬਦੀਲ ਹੋ ਗਿਆ, ਇਲੈਕਟ੍ਰਿਕ ਸਿਗਨਲ ਤੋਂ ਬਾਅਦ ਵੀ ਫਿਰ ਅੱਗੇ ਜਾ ਕੇ ਉਹਦੇ ਵਿੱਚ ਵੀ ਮੈਗਨੈਟਿਕ ਤੇ ਸੈਰਾਮਿਕ ਸਿਗਨਲ ਅੱਡੋ ਅੱਡ ਡਿਵਾਈਡ ਹੋ ਗਏ। ਉਹਦੇ ਨਾਲ ਸਾਊਂਡ ਦੀ ਜਿਹੜੀ ਆਵਾਜ਼ ਦੀ ਕੁਆਲਿਟੀ ਸੀ, ਉਹ ਬਹੁਤ ਜ਼ਿਆਦਾ ਇੰਪਰੂਵ ਹੋ ਗਈ। ਇਸੇ ਤਰ੍ਹਾਂ ਮਸ਼ੀਨਾਂ ਦੇ ਵਿੱਚ ਫਿਰ ਕੰਪਨੀਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈਗੀ ਉਹ ਹੋੜ ਲੱਗੀ, ਉਹਨਾਂ ਨੇ ਆਪਣੀ ਪੱਧਰ ਤੇ ਬੜੇ ਵੱਡੇ ਜਿਹੜੇ ਹੈਗੇ ਉਹ ਚਲਾਏ। ਹੁਣ ਵੀ ਬਹੁਤ ਸਾਰੀਆਂ ਮਸ਼ੀਨਾਂ ਬਣ ਰਹੀਆਂ ਨੇ, ਵਿਦੇਸ਼ਾਂ ਦੇ ਵਿੱਚ ਵੀ ਬਣ ਰਹੀਆਂ ਨੇ, ਤਵੇ ਵੀ ਹੁਣ ਕੁਝ ਨਵੇਂ ਬਣਾਉਣੇ ਕੰਪਨੀਆਂ ਨੇ ਸ਼ੁਰੂ ਕੀਤੇ ਨੇ। ਤੋ ਸਾਡਾ ਇਤਿਹਾਸ ਬਹੁਤ ਸਾਰਾ ਇਹਨਾਂ ਦੇ ਵਿੱਚ ਰਿਕਾਰਡ ਹੋਇਆ ਹੋਇਆ ਹੈਗਾ। ਤਾਂ ਅੱਡੋ ਅੱਡ ਮਸ਼ੀਨਾਂ ਦੇ ਹਿਸਾਬ ਨਾਲ ਉਹਨਾਂ ਦਾ ਰੇਟ ਬਣ ਜਾਂਦਾ ਸੀ, ਉਹਨਾਂ ਦੀ ਸਾਊਂਡ ਕੁਆਲਿਟੀ ਬਣ ਜਾਂਦੀ ਸੀ। ਤੋ ਇਸ ਤਰ੍ਹਾਂ ਦਾ ਸਾਰਾ ਜਿਹੜਾ ਢਾਂਚਾ ਇਹ ਚੱਲਦਾ ਆ ਰਿਹਾ।
ਜੀ।
ਬੁੱਕ ਤੇ ਵੀ ਗੱਲ ਕਰੋ ਜੀ।
ਤੇ
ਇਹਦੇ ਨਾਲ ਮੇਰਾ ਇਹਦੇ ਸੰਗੀਤ, ਇਹਨਾਂ ਨੂੰ, ਰਿਕਾਰਡਾਂ ਨੂੰ, ਆਵਾਜ਼ ਨੂੰ, ਉਹਨਾਂ ਦੀਆਂ ਗਾਇਨ ਸ਼ੈਲੀਆਂ ਨੂੰ ਸਾਂਭਣ ਦੇ ਨਾਲ ਨਾਲ ਉਹਨਾਂ ਉੱਤੇ ਕਿਤਾਬਾਂ ਦਾ ਵੀ ਮੇਰਾ ਨਾਲ ਪ੍ਰੋਜੈਕਟ ਆ। ਕਵੀਸ਼ਰੀ ਦੇ ਉੱਤੇ ਮੇਰੀਆਂ ਦੋ ਕਿਤਾਬਾਂ ਆ ਚੁੱਕੀਆਂ ਨੇਗੀਆਂ ਪਹਿਲਾਂ। ਇਹ ਮਾਲਵੇ ਦੇ ਸਿਰਮੌਰ ਕਵੀਸ਼ਰ ਪੰਡਤ ਬਿਰਜ ਲਾਲ ਧੌਲਾ ਜੀ ਨੇ, ਜਿਹੜੇ ਪੰਡਤ ਬਰਮਾਨੰਦ ਜੀ ਡਿੱਖਾਂ ਵਾਲਿਆਂ ਦੇ ਸ਼ਾਗਿਰਦ ਨੇ, ਇਹ ਉਹਨਾਂ ਦੇ ਉੱਤੇ ਪੁਸਤਕ ਆ।
ਇਹ ਪੁਸਤਕ ਹੈ ਜਿਹੜੀ ਇਹ ਸੂਬੇਦਾਰ ਹੰਸ ਸਿੰਘ ਜੀ ਬਰਾੜ ਮਾਣੀ ਖੇੜੇ ਵਾਲੇ, ਜਿਹੜੇ ਬਾਬੂ ਰਜਬ ਅਲੀ ਜੀਆਂ ਦੇ ਸਾਰਿਆਂ ਤੋਂ ਛੋਟੇ ਸ਼ਾਗਿਰਦ ਨੇ, 1965 ਦੇ ਵਿੱਚ ਇਹਨਾਂ ਨੇ ਪੱਗ ਦੇ ਕੇ ਉਹਨਾਂ ਨੂੰ ਆਪਣਾ ਉਸਤਾਦ ਬਣਾਇਆ। ਤੇ ਇਹ ਉਹਨਾਂ ਦਾ ਲਿਖਿਆ ਹੋਇਆ ਪੂਰਨ ਭਗਤ ਦਾ ਜਿਹੜਾ ਹੈਗਾ ਉਹ ਪ੍ਰਸੰਗ ਉਹ ਪੂਰੇ ਦਾ ਪੂਰਾ ਜਿਹੜਾ ਇਹਦੇ ਵਿੱਚ ਕੀਤਾ ਗਿਆ। ਇਹ ਮੇਰੀ ਬਾਜ਼ੀਗਰ ਕਬੀਲੇ ਦੇ ਉੱਤੇ ਜਿਹੜੀ ਖੋਜ ਆ ਉਹਦੀ ਇਹ ਪੁਸਤਕ ਆ। ਇਹਦੇ ਵਿੱਚ ਜਿੰਨਾ ਵੀ ਬਾਜ਼ੀਗਰ ਕਬੀਲੇ ਦਾ ਸਾਡੇ ਸੱਭਿਆਚਾਰ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਜਿਹੜਾ ਯੋਗਦਾਨ ਆ, ਸਾਡੀਆਂ ਲੋਕ ਕਲਾਵਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਉਹਨੂੰ ਮੈਂ ਜਿਹੜਾ ਇਹਦੇ ਵਿੱਚ ਉਲੀਕਣ ਦੀ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਜਿਹੜੀ ਰਿਕਾਰਡਡ ਗਾਇਕੀ ਹੈ, ਇਹਦੇ ਤੇ ਵੱਖ-ਵੱਖ ਸੈਮੀਨਾਰਾਂ ਦੇ ਵਿੱਚ ਮੈਂ ਪੇਪਰ ਪੜ੍ਹਦਾ ਰਹਿਣਾ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਜਦੋਂ ਗੱਲ ਹੁੰਦੀ ਹੈ ਤਾਂ ਮੈਨੂੰ ਸੰਗੀਤ ਵਿਭਾਗ ਵੱਲੋਂ ਜਾਂ ਦੂਸਰੇ ਵਿਭਾਗਾਂ ਵੱਲੋਂ ਗੀਤਕਾਰੀ ਦੇ ਉੱਤੇ ਜਦੋਂ ਜਾਂ ਗਾਇਕੀ ਦੇ ਉੱਤੇ ਜਦੋਂ ਕੋਈ ਗੱਲ ਕਰਨੀ ਆ, ਉਹਦੇ ਉੱਤੇ ਜਥਾਯੋਗ ਸਮਝ ਮੁਤਾਬਕ ਮੈਂ ਆਪਣੀ ਇਹਨਾਂ ਦੇ ਵਿੱਚੋਂ ਗੱਲ ਕਰਦਾ। ਮੇਰੇ ਦੋ ਮਕਸਦ ਨੇ, ਇੱਕ ਇਹਨਾਂ ਦੇ ਉੱਤੇ ਖੋਜ ਕਰਨ ਦਾ, ਦੂਸਰਾ ਇਹਨਾਂ ਨੂੰ ਸਾਂਭ ਕੇ ਰੱਖਣ ਦਾ ਤੇ ਅਗਲੀਆਂ ਪੁਸ਼ਤਾਂ ਤੱਕ ਸਾਡੇ ਲੈ ਕੇ ਜਾਣ ਦਾ।
ਜੀ ਜੀ। ਜਿਵੇਂ ਸਰ ਮੈਗਨੇਟਮ ਤੋਂ ਜਿਹੜੀ ਤੁਸੀਂ ਕਹਿ ਰਹੇ ਹੋ ਚੁੰਬਕੀ ਜਿਹੜਾ ਜੰਤਰ ਹੈ, ਉਦੋਂ ਬਾਅਦ ਇਲੈਕਟ੍ਰੋਨਿਕ ਵੱਲ ਵਧਿਆ।
ਹਾਂਜੀ।
ਸੋ ਵਧਦਾ ਵਧਦਾ ਅੱਗੇ ਫਿਰ ਉਹ ਕੈਸਟਾਂ ਵਾਲੇ ਪਾਸੇ ਆ ਗਿਆ।
ਹਾਂਜੀ।
ਇਹਦੇ ਬਾਰੇ ਵੀ ਤੁਹਾਡਾ ਦੱਸੋ ਸਰ।
ਹਾਂਜੀ, ਉਹ ਕਿਉਂਕਿ ਦੇਖੋ ਜਿਹੜਾ ਮਾਧਿਅਮ ਨੇ ਉਹ ਲਗਾਤਾਰ ਬਦਲਦੇ ਜਾਂਦੇ ਨੇ। ਜਿਹੜੇ ਉਹ ਪਹਿਲਾਂ ਇਹ ਗ੍ਰਾਮੋਫੋਨ ਦੇ ਰਿਕਾਰਡ ਚੱਲਦੇ ਸੀ, ਵਿਨਾਈਲ ਰਿਕਾਰਡ ਕਹਿੰਦੇ ਨੇ ਇਹਨਾਂ ਨੂੰ, ਸਾਰੇ ਜਿਹੜੇ ਨੇ ਇਹਨਾਂ ਨੂੰ ਵਿਨਾਈਲ ਰਿਕਾਰਡ ਕਹਿੰਦੇ ਨੇ। ਫਿਰ ਉਸ ਤੋਂ ਬਾਅਦ ਜਿਹੜੀ ਆ ਟੇਪ ਆਈ, ਆਡੀਓ ਟੇਪ ਆਈ। ਆਡੀਓ ਟੇਪ ਦੇ ਵਿੱਚ ਪਹਿਲਾਂ ਸਪੂਲ ਚੱਲਦੇ ਹੁੰਦੇ ਸੀ, ਇੱਕ ਪਾਸਿਓਂ ਸਪੂਲ ਉਧੜੀ ਜਾਂਦਾ ਸੀ ਤੇ ਦੂਜੀ ਸਾਈਡ ਤੇ ਇਕੱਠਾ ਹੋਈ ਜਾਂਦਾ ਸੀ।
ਜੀ।
ਉਹ ਟੇਪ ਆਈ। ਫਿਰ ਉਸ ਤੋਂ ਬਾਅਦ ਜਿਹੜੀ ਆ ਕੰਪੈਕਟ ਜਿਹੜੀ ਕੈਸਟ ਆ ਗਈ, ਛੋਟੀ ਕੈਸਟ ਆ ਗਈ, ਜਿਹਦੀ ਬੰਦ ਬਾਡੀ ਹੁੰਦੀ ਸੀ, ਸਪੂਲ ਦੀ ਬਾਡੀ ਬੰਦ ਨਹੀਂ ਸੀ ਹੁੰਦੀ, ਉਹ ਵੱਡੀਆਂ ਮਸ਼ੀਨਾਂ ਤੇ ਚੱਲਦੀ ਸੀ, CTR ਤੇ ਚੱਲਦੀ ਸੀ ਉਹ। ਫਿਰ ਉਹ ਛੋਟੀ ਕੈਸਟ ਆ ਗਈ, ਉਹਦੇ ਵਿੱਚ 20 ਤੱਕ ਗੀਤ ਚਲੇ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਆ ਉਹਦੇ ਚੋਂ ਜਿਹੜੀ 4 ਟਰੈਕ ਸੀ ਉਹਦੇ ਚੋਂ ਉਦੋਂ ਵੀ ਜ਼ਿਆਦਾ ਗਿਣਤੀ ਹੋ ਜਾਂਦੀ ਸੀ। ਫਿਰ ਉਸ ਤੋਂ ਬਾਅਦ CD ਸਾਡੇ ਕੋਲੇ ਆਈ ਆ, CD ਦੀ ਤਕਨੀਕ ਜਿਹੜੀ ਹੈਗੀ ਉਹ ਚੱਲੀ। ਜਿਵੇਂ ਹੁਣ ਇਹਦੇ ਵਿੱਚ ਇਕੱਲੇ ਟਰੈਕ ਨੇਗੇ ਇਸ ਤਰ੍ਹਾਂ ਇੱਥੋਂ ਤੱਕ ਇੱਥੇ ਤੱਕ, CD ਦੇ ਵਿੱਚ ਨਾਲ ਸੈਕਟਰ ਵੀ ਬਣ ਗਏ, ਸੈਕਟਰ ਤੇ ਟਰੈਕ ਦੋਨੋਂ ਆ ਗਏ ਉਹਦੇ ਵਿੱਚ। ਉਹਦੇ ਵਿੱਚ ਜੋ ਵੀ ਚੀਜ਼ ਸਟੋਰ ਹੋਣੀ ਆ ਉਹਦੀ ਇੱਕ ਲੋਕੇਸ਼ਨ ਪੂਰੀ ਦੀ ਪੂਰੀ ਡਿਸਕ੍ਰਾਈਬ ਹੋਊਗੀ, ਉਹਦਾ ਐਡਰੈਸ ਬਣ ਗਿਆ ਕਿ ਕਿਹੜੀ ਲੋਕੇਸ਼ਨ ਤੇ ਅਸੀਂ ਨੇ ਜਾਣਾਗਾ, ਉਹਦੇ ਤੋਂ ਸਰਚ ਕਰ ਸਕਦੇ ਹਾਂ ਅਸੀਂ, ਸਟੋਰ ਕਰ ਸਕਦੇ ਹਾਂ ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਵੀ DVD ਜਾਂ CVD ਉਹ ਟੈਕਨੀਕਸ ਆ ਗਈਆਂ।
ਜਿਵੇਂ ਅਸੀਂ ਕੰਪਿਊਟਰ ਦੇ ਵਿੱਚ ਅਸੀਂ ਫੋਲਡਰ ਬਣਾ ਲੈਂਦੇ ਹਾਂ, ਉਸੇ ਤਰੀਕੇ ਨਾਲ ਇਹਦੇ ਵਿੱਚ ਇੱਕ ਜਗ੍ਹਾ ਬਣ ਗਈ।
ਇਹਦੇ ਵਿੱਚ ਜੀ ਜਿਹੜੀ ਇਹ ਰਿਕਾਰਡਿੰਗ ਆ ਨਾ ਜੀ, ਇਹ ਤਾਂ ਦੇਖੋ ਪਹਿਲਾਂ ਇਹ ਲਾਖ ਦੇ ਆ ਜੀ, ਉਹਦੇ ਦੂਸਰੇ ਆਪਣੇ ਪੱਥਰ ਤੇ ਲਾਖ ਦੇ ਇਹਨੂੰ ਕਹਿੰਦੇ ਨੇ, ਜ਼ਿਆਦਾਤਰ ਸਾਡੇ ਪੱਥਰ ਦੇ ਨਾਂ ਨਾਲ ਹੀ ਜਾਣੇ ਜਾਂਦੇ ਆ।
ਜੀ।
ਉਹਦੇ ਵਿੱਚ ਇਸ ਤਰੀਕੇ ਟਰੈਕ ਬਣਾ ਕੇ ਟਰੈਕ ਦੇ ਉੱਤੇ ਮੈਗਨੇਟ ਲਾ ਕੇ ਉਹਦੇ ਉੱਤੇ ਇਹ ਰਿਕਾਰਡਿੰਗ ਕੀਤੀ ਹੋਈ ਆ।
ਠੀਕ ਹੈ ਜੀ।
ਇਹਦੇ ਵਿੱਚ ਵੀ ਇਹੀ ਮੈਕੈਨਿਜ਼ਮ ਆ, ਇਹਦੇ ਵਿੱਚ ਇਹ ਪਲਾਸਟਿਕ ਚ ਆ ਗਿਆ।
ਜੀ।
ਤੇ ਉਸ ਤੋਂ ਬਾਅਦ ਫਿਰ ਜਿਹੜੀ CD ਆ ਉਹਦੀ ਆਪਣੀ ਆ ਗਈ, ਫਿਰ ਪੈਨ ਡਰਾਈਵ ਆ ਗਈ ਆ, ਫਿਰ ਉਹ ਸਾਰਾ ਜੋ ਵੱਡੀ ਹਿਸਟਰੀ ਆ ਲੰਬੀ। ਇਸੇ ਤਰ੍ਹਾਂ ਮਸ਼ੀਨਾਂ ਦੀ ਆਪਣੀ ਜਿਹੜੀ ਹੈਗੀ ਉਹ 3 in 1 ਆਏ ਆ, 2 in 1 ਆਏ ਨੇ, ਤਾਂ ਰਿਕਾਰਡਿੰਗ ਦੇ ਵੀ ਆਏ ਨੇ। ਜਿਵੇਂ ਹੁਣ ਜਿਸ ਤਰ੍ਹਾਂ ਇਹ ਡੈਕ ਹੈਗਾ, ਇਹ ਰਿਕਾਰਡਿੰਗ ਵੀ ਕਰਦਾ ਸੀ, ਪਲੇ ਵੀ ਕਰਦੇ, ਸਾਰੇ ਇਹ ਚੱਲੀ ਗਏ। ਪਹਿਲਾਂ ਦੂਜੀਆਂ ਟੇਪਾਂ ਆਈਆਂ, ਜਿਹਨੂੰ ਸਾਡੇ ਪੰਜਾਬੀ ਵਾਲੇ ਚਿੱਟੀਆਂ ਸੁੱਚਾਂ ਵਾਲੀਆਂ ਟੇਪਾਂ ਕਹਿੰਦੇ ਸੀ।
ਜੀ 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 ਜੀ।
ਉਹ ਸੋਨੀ ਟੋਨ ਜਾਂ ਜਿਹੜੀਆਂ ਟੋਨੀ ਟੋਨ ਵਗੈਰਾ ਕੰਪਨੀਆਂ ਦੀਆਂ ਸੀ, ਅਖਾੜੇ ਰਿਕਾਰਡ ਕਰਨੇ ਉਹਦੇ ਵਿੱਚ ਇਸ ਤਰ੍ਹਾਂ ਭਰ ਕੇ, ਕਿਉਂਕਿ ਹਰੇਕ ਕੋਲੇ ਮਸ਼ੀਨਾਂ ਦੀ ਉਹ ਨਹੀਂ ਸੀ ਹੁੰਦੀ।
ਜੀ।
ਤਾਂ ਫਿਰ ਇਸ ਤਰ੍ਹਾਂ ਫਿਰ ਫਰੰਟ ਲੋਡਿੰਗ ਡੈਕ ਆ ਗਏ, ਉਹਨਾਂ ਨਾਲ ਚੱਲੀ ਗਿਆ ਕੰਮ। ਸੋ ਇਸ ਤਰ੍ਹਾਂ ਜਿਹੜਾ ਇਲੈਕਟ੍ਰੋਨਿਕ ਮਾਧਿਅਮ ਜਿਵੇਂ ਜਿਵੇਂ ਮਾਰਕੀਟ ਮੰਡੀ ਜਿਹੜੀ ਆ ਉਹ ਤਰੱਕੀ ਕਰਦੀ ਜਾਂਦੀ ਹੈਗੀ, ਕੰਪਨੀਆਂ ਆਪਣੇ ਇੰਜੀਨੀਅਰ ਨੂੰ ਲਾ ਕੇ ਉਹਦੀ ਜਿਹੜੀ ਹੈਗੀ ਲਗਾਤਾਰ ਉਹਦੀ ਉਤਪਾਦਨ ਕਰਦੀਆਂ ਰਹਿੰਦੀਆਂ ਨੇ, ਲੋਕ ਉਹਨੂੰ ਸੁਣਦੇ ਰਹਿੰਦੇ ਨੇ, ਰਿਕਾਰਡਿੰਗ ਹੁੰਦੀ ਰਹਿੰਦੀ ਹੈ।
ਸਰ, ਇਹਨੂੰ ਚਲਾ ਕੇ ਦਿਖਾਓਗੇ ਥੋੜਾ?
ਹਾਂਜੀ।
ਜੀ।
ਇਹ ਸਾਡੇ ਕੋਲ ਜਿਹੜੇ ਪੁਰਾਣੇ ਮਾਡਲ ਦੇ ਵਿੱਚੋਂ ਮਾਡਲ ਨੇਗੇ, ਇਹ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦੇ ਉਸ ਨਾਲ ਸੰਬੰਧਿਤ ਇਹ ਜਿਹੜਾ ਹੈਗਾ।
ਤੇ ਕਲਗੀਆਂ ਵਾਲੇ ਗੁਰੂ ਭਾਈ ਜੇਠਾ ਜੀ ਨੂੰ ਰੰਗ ਰੇਟੇ ਗੁਰੂ ਤੇ ਬੇਟੇ ਦਾ ਵਰ ਦੇ ਰਹੇ ਨੇ। ਹੀਰਾ ਸੁਖੀਆ ਪਾਂਧੀ ਗੁਰਦੀਪ ਸਿੰਘ ਸਾਹਿਬ ਦਾ ਢਾਡੀ ਜਥਾ ਹੈ, ਇਉਂ ਬਿਆਨ ਕਰਦਾ ਸੀ।
ਇਹ ਪਲਾਸਟਿਕ ਦਾ ਤਵਾ ਸੀ?
ਹਾਂਜੀ, ਇਹ ਪਲਾਸਟਿਕ।
ਪੱਥਰ ਦਾ ਲਾਖ ਵੀ ਆਪਾਂ ਠੀਕ ਹੈ।
ਉਹ ਪੱਥਰ, ਹਾਂਜੀ, ਬਿਲਕੁਲ।
ਤੇ ਇਹ ਵੀ ਮੈਂ ਤੁਹਾਡੇ ਸਾਹਮਣੇ ਜਿਹੜੇ ਤੁਸੀਂ ਗੈਜਟ ਸਾਂਭੇ ਹੋਏ ਨੇ, ਇਹ ਵੀ ਕੰਪਨੀਆਂ ਆ ਗਈਆਂ ਫਿਰ, ਫਿਲਿਪਸ ਹੋ ਗਿਆ,
ਸਾਰੀਆਂ ਕੰਪਨੀਆਂ, ਹਾਂਜੀ, ਫਿਲਿਪਸ ਆ ਗਈ ਹੈਗੀ।
ਹੋ ਗਿਆ ਜਿਵੇਂ ਜੀ, ਇੱਦਾਂ ਦੇ।
ਹਾਂਜੀ ਹਾਂ, ਸਟੀਰੀਓ ਸਿਸਟਮ ਨੇ, ਇਹ ਫਿਲਿਪਸ ਦੀ ਮਸ਼ੀਨ ਆ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦੇ ਵਿੱਚੋਂ ਜਿਹੜਾ ਮੈਕੈਨਿਜ਼ਮ ਫਿਰ ਉਹ ਸਾਰਾ ਬਦਲਦਾ ਰਹਿੰਦਾ। ਇਹ ਪਿਕਅਪ ਨੇਗੇ, ਉਹ ਸਾਊਂਡ ਬਾਕਸ ਹੈਗਾ।
ਜੀ।
ਇਹਨੂੰ ਪਿਕਅਪ ਕਹਿੰਦੇ ਹਾਂ ਅਸੀਂ।
ਜੀ।
ਕਾਰਟਰੇਜ ਪਿਕਅਪ, ਉਹ ਸਾਊਂਡ ਬਾਕਸ ਆ ਉਹਦੇ ਵਿੱਚ। ਫਿਰ ਇਹ ਮਸ਼ੀਨਾਂ ਆ ਜਾਂਦੀਆਂ ਨੇ, ਇਹ 1950 ਦੇ ਕਰੀਬ ਦੀ ਮਸ਼ੀਨ ਹੋਏਗੀ।
ਉਹ ਵਾਲੀ 1950 ਦੇ ਕਰੀਬ ਦੀ ਹੈ ਜੀ?
ਹਾਂਜੀ ਹਾਂ, ਕੋਲੰਬੀਆ ਦੀ ਹੈ ਜੀ ਉਹ, ਲੰਡਨ।
ਕੋਲੰਬੀਆ ਦੀ ਬਣੀ ਹੋਈ ਹੈ।
ਹਾਂਜੀ, ਕੋਲੰਬੀਆ ਦੀ, ਲੰਡਨ, ਮੇਡ ਇਨ ਇੰਗਲੈਂਡ ਹੈ ਜੀ।
ਇਹ ਮੇਡ ਇਨ ਇੰਗਲੈਂਡ ਹੈ ਇਹ?
ਹਾਂਜੀ ਹਾਂ।
ਜਿਹੜੀ 1950 ਦੇ ਵਿੱਚ ਬਣੀ ਸੀਗੀ।
ਨਹੀਂ, ਉਦੋਂ ਪਹਿਲਾਂ ਤੋਂ ਬਣ ਚੱਲਦੀ ਆ ਰਹੀ ਸੀ, 112 ਨੰਬਰ ਹੁੰਦੇ ਸੀ ਜੀ ਉਹਨਾਂ ਦੇ।
ਅੱਛਾ, ਇਹ ਹੁਣ ਚੱਲਦੀ ਹਾਲਤ 'ਚ ਹੈ ਜਾਂ?
ਹਾਂਜੀ, ਚਾਲੂ ਹਾਲਤ ਚ ਹੈ ਜੀ।
ਚਾਲੂ ਹਾਲਤ 'ਚ ਹੈ ਜੀ।
ਹਾਂਜੀ, ਇਹਦੇ ਵਿੱਚ ਐਂਪਲੀਫਾਇਰ ਦੀ ਤਰ੍ਹਾਂ ਜਿਵੇਂ ਉਹਦੇ ਵਿੱਚ ਕੁਛ ਨਹੀਂ ਹੈ, ਉਹਦੇ ਵਿੱਚ ਭੋਂਪੂ ਲੱਗਿਆ ਹੋਇਆ।
ਅੱਛਾ, ਠੀਕ ਹੈ ਜੀ। ਹਾਂਜੀ।
ਇਹਦੇ ਵਿੱਚ ਇੱਕ ਗਲਾਸੀ ਜਿਹੀ ਬਣਾ ਦਿੱਤੀ ਉਹਨਾਂ ਨੇ।
ਹਾਂਜੀ।
ਉਹਦੇ ਵਿੱਚੋਂ ਆਵਾਜ਼ ਆਉਂਦੀ ਉਹ ਭੋਂਪੂ ਦੀ ਥਾਂ ਤੇ ਇਹ।
ਅੱਛਾ।
ਹਾਂਜੀ, ਉਸ ਤੋਂ ਬਾਅਦ ਪਹਿਲਾਂ ਉਹ ਸੀ ਜੀ, ਉਸ ਤਰ੍ਹਾਂ ਦਾ ਮਾਡਲ ਸੀ।
ਹਾਂਜੀ।
ਫਿਰ ਇਹ ਆਈਆਂ, ਇਹਨਾਂ ਤੋਂ ਬਾਅਦ ਫਿਰ ਜਿਹੜੇ ਉਹ ਐਂਪਲੀਫਾਈ, ਜਦੋਂ ਸਿਗਨਲ ਐਂਪਲੀਫਾਈ ਹੋਣ ਲੱਗ ਗਿਆ, ਫਿਰ ਉਹ ਐਂਪਲੀਫਾਇਰ ਦੇ ਨਾਲ ਜੁੜਨ ਵਾਲੀਆਂ ਮਸ਼ੀਨਾਂ ਆ ਗਈਆਂ। ਇਹ ਵੀ ਜੁੜ ਜਾਂਦੀਆਂ ਸੀ ਐਂਪਲੀਫਾਇਰ ਦੇ ਵਿੱਚ। ਸਾਡੇ ਇੱਕ ਬਹੁਤ 102 ਮਾਡਲ ਮਸ਼ੀਨ ਸਾਡੇ ਬਹੁਤ ਪਾਪੂਲਰ ਰਹੀ ਹੈ, ਜਿਹੜੇ ਪਿੰਡਾਂ ਦੇ ਵਿੱਚ ਵਿਆਹਾਂ ਦੇ ਵਿੱਚ ਸਪੀਕਰ ਵਗੈਰਾ ਲਾਉਂਦੇ ਸੀ, ਉਹ ਉਹਨਾਂ ਦੀ ਜਿਹੜੀ ਮਨਪਸੰਦ ਮਸ਼ੀਨ ਉਹ 102 ਮਾਡਲ ਆ ਸੀ। ਉਹ ਚਾਬੀ ਵਾਲੀ ਪੱਥਰ ਦੇ ਰਿਕਾਰਡ ਸੁਣਨ ਵਾਸਤੇ।
ਜੀ ਜੀ ਜੀ।
ਪਰ ਸਾਡੇ ਜਿਹੜੇ ਲੋਕਲ ਮਿਸਤਰੀਆਂ ਨੇ ਉਹਦੇ ਉੱਤੇ ਪਿਕਅਪ ਲਾ ਕੇ ਚਲਾ ਦਿੱਤਾ।
ਉਹਨੂੰ ਫਿਰ ਐਂਪਲੀਫਾਇਰ ਦੇ ਨਾਲ ਉਹ
ਜੋੜ ਦਿੱਤਾ। ਉਹਦੇ ਨਾਲ ਉਹਦੇ ਤੇ ਜੋੜਨ ਲਈ ਨਾ ਇੱਕ ਐਂਪਲੀਫਾਇਰ ਵੱਖਰਾ ਪਿਕਅਪ ਆਉਂਦਾ ਹੁੰਦਾ ਸੀ।
ਹਾਂਜੀ।
ਉਹ ਲੱਗ ਜਾਂਦਾ ਸੀ 102 ਦੇ ਉੱਤੇ, ਜਿੱਥੇ ਉਹ ਸਾਊਂਡ ਬਾਕਸ ਲੱਗਾ ਉੱਥੇ ਪਿਕਅਪ ਲੱਗ ਜਾਂਦਾ ਸੀ ਉਹ ਉਹਦੇ ਨਾਲ ਸਿਗਨਲ ਐਂਪਲੀਫਾਈ ਹੋ ਜਾਂਦਾ ਸੀ, ਪਰ ਉਹ ਭਾਰਾ ਇੰਨਾ ਜ਼ਿਆਦਾ ਹੁੰਦਾ ਸੀ ਕਿ ਉਹਦੇ ਤੇ ਪੱਥਰ ਦੇ ਰਿਕਾਰਡ ਹੀ ਚੱਲਦੇ ਸੀ, ਸੂਈ ਦੂਜੀ ਚੱਲਦੀ ਸੀ।
ਜੀ।
ਫਿਰ ਉਹਦੇ ਤੇ ਪਲਾਸਟਿਕ ਦੇ ਰਿਕਾਰਡ ਚਲਾਉਣ ਲਈ ਉਹਦੇ ਤੇ ਉਹਨਾਂ ਨੇ ਦੂਸਰੀ ਆਰਮ ਲਾ ਕੇ ਸਾਡੇ ਦੇਸ਼ ਦੇ ਮਿਸਤਰੀਆਂ ਨੇ ਤੇ ਫਿਰ ਉਹ ਚਲਾ ਦਿੱਤਾ, ਚਾਬੀ ਭਰ ਕੇ ਉਹ ਚੱਲੀ ਜਾਂਦੀਆਂ ਸੀ।
ਜੀ।
ਪਰ ਉਹ ਰਿਕਾਰਡ ਦੀ ਕੁਆਲਿਟੀ ਬਹੁਤ ਖਰਾਬ ਕਰਦੇ ਸੀ। ਹੁਣ ਮੇਰੇ ਕੋਲ ਇਹਨਾਂ ਨੂੰ 20-20 ਸਾਲ ਇਸ ਰਿਕਾਰਡ ਚੱਲਦਿਆਂ ਨੂੰ ਹੋ ਗਏ ਨੇ, ਪਰ ਇਹਨਾਂ ਦੀ ਕੁਆਲਿਟੀ 'ਚ ਕੋਈ ਫਰਕ ਨਹੀਂ ਆਇਆ।
ਉਸੇ ਪ੍ਰਕਾਰ ਚੱਲਦਾ।
ਹਾਂਜੀ, ਉਹਦਾ ਜੀ ਵਜ਼ਨ ਹੀ ਉਹਦਾ ਬਹੁਤ ਘੱਟ ਪੈਂਦਾ ਨਾ, ਜਿਹੜੀ ਹੁਣ ਉਹ ਫਿਲਿਪਸ ਦੀ ਮਸ਼ੀਨ ਆ ਉਹਦਾ ਜਿਹੜਾ ਹੈਗਾ 1.5-2 ਗ੍ਰਾਮ ਤੋਂ ਲੈ ਕੇ 5 ਗ੍ਰਾਮ ਤੱਕ ਉਹਦਾ ਭਾਰ ਪੈਣਾ ਗਾ।
ਜੀ।
ਹਾਂਜੀ।
ਠੀਕ ਹੈ ਜੀ।
ਇਸ ਕਰਕੇ
ਸੋ ਥੋੜੇ ਜਿਹੇ ਇਹ ਤਵੇ ਦਿਖਾਓਗੇ ਕੱਢ ਕੇ ਥੋੜੇ ਜਿਹੇ, ਜਿਵੇਂ ਇਹ ਹੈਗੇ ਸਤਿਗੁਰ ਨੇ ਜਹਾਜ਼ ਬਣਾਇਆ।
ਹਾਂਜੀ।
ਸੋ ਬਹੁਤ ਸਾਰੇ ਹੋਰ
ਜਿਹੜੇ ਰਿਕਾਰਡ ਨੇ ਸਾਰੇ ਇਹ ਜੀ ਕੰਪਨੀਆਂ ਦੇ ਵਿੱਚ ਆਏ ਹੋਏ ਨੇਗੇ।
ਹਾਂਜੀ।
ਇਹ ਕਿਉਂਕਿ ਹੁਣ ਅੱਜ ਸ਼ਹੀਦੀ ਸਾਕਾ ਜਿਹੜਾ ਉਹ ਚੱਲ ਰਿਹਾ ਹੈਗਾ ਤੇਗ ਬਹਾਦਰ ਸਾਹਿਬ ਜੀਆਂ ਦਾ, ਤੇ ਮੈਂ ਸਮੂਹ ਜਿੰਨੇ ਵੀ ਇਸ ਉਸ ਦੇ ਵਿੱਚ ਸ਼ਹੀਦ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਅਸੀਂ।
ਹਾਂਜੀ। ਹਾਂਜੀ ਹਾਂਜੀ।
ਉਸੇ ਕਰਕੇ ਅਸੀਂ ਜਿਹੜੇ ਹੈਗੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੇ ਹੈਗੇ ਸ਼ਹਾਦਤ ਨਾਲ ਸੰਬੰਧਿਤ ਧਾਰਮਿਕ ਗੀਤ ਜਾਂ ਸਿੱਖ ਵਿਰਸੇ ਨੂੰ ਦਰਸਾਉਣ ਵਾਲੀਆਂ ਜਿਹੜੀਆਂ ਪੇਸ਼ਕਾਰੀਆਂ ਹੀ ਅਸੀਂ ਇਹਦੇ ਤੇ ਕਰ ਰਹੇ ਹਾਂ।
ਹਾਂਜੀ। ਹਾਂਜੀ।
ਤੇ ਲਿਆਂਦੇ ਹੋਏ ਕੁਝ ਬੱਚਿਆਂ ਲਈ ਹੈਗੇ ਨੇ।
ਹਾਂਜੀ।
ਤਾਂ ਹੁਣ ਜਿਸ ਤਰ੍ਹਾਂ ਇਹ ਰਿਕਾਰਡ ਨੇਗੇ ਸਾਰੇ।
ਜੀ।
ਹਾਂਜੀ, ਇਹ ਢਾਡੀ ਪਰ ਉਹ ਵੀ ਨੇ।
ਇਹ ਇੱਕ ਹੋਰ ਸਰ ਮੇਰੇ ਜਿਹੜਾ ਮਨ 'ਚ ਸਵਾਲ ਹੈ ਜੀ, ਉਹਦੇ ਕਿੰਨੇ ਕੁ ਰੁਪਏ ਦੇ ਆਉਂਦੇ ਸੀ, ਕਿਹੜੇ ਸੰਨ ਦੇ ਵਿੱਚ?
ਇਹ ਉਦੋਂ ਨਾ ਜੀ ਬਹੁਤੀ ਇਹਨਾਂ ਦੀ ਰਿਕਾਰਡ ਸੀ ਜਿਹੜੇ ਇਹਨਾਂ ਦੀ ਕੀਮਤ ਮੰਗ ਦੇ ਮੁਤਾਬਕ ਫਿਰ ਬਣ ਜਾਣੀ ਸੀ। ਕੰਪਨੀ ਨੇ ਇਹਦੀ ਵੱਡੇ ਰਿਕਾਰਡ ਦੀ ਕੀਮਤ ਹੈ ਜਿਹੜੀ ਉਦੋਂ ਇਹ 40-42 ਰੁਪਏ ਰੱਖੀ ਹੋਈ ਹੁੰਦੀ ਸੀ।
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ 1970, ਹਾਂ, 80, 81, 70 ਦੇ ਵਿੱਚ ਵੀ ਇਹ ਕੀਮਤ ਬਹੁਤ ਸੀ। ਫਿਰ ਜਿਹੜੇ ਰਿਕਾਰਡ ਬਹੁਤ ਜ਼ਿਆਦਾ ਚੱਲ ਜਾਂਦੇ, ਜਿਵੇਂ ਹੁਣ ਸੁਰਿੰਦਰ ਸ਼ਿੰਦੇ ਦਾ ਜਿਉਣਾ ਮੋੜ ਸੀ, ਕੁਲਦੀਪ ਮਾਣਕ ਦਾ ਸੀ ਰਿਕਾਰਡ, ਤਾਂ ਉਹਨਾਂ ਦੀ ਜਿਹੜੀ ਕੀਮਤ ਸੀ ਫਿਰ ਉਹ ਬਲੈਕ ਦੇ ਵਿੱਚ ਵਿਕਣ ਲੱਗ ਜਾਂਦੇ। ਉਹਨਾਂ ਦਿਨਾਂ ਦੇ ਵਿੱਚ ਵੀ ਉਹ ਜਿਹੜੇ ਅੱਗੇ 100-100, 150-150 ਤੱਕ ਜਿਹੜੀ ਉਹਨਾਂ ਦੀ ਕੀਮਤ ਚਲੀ ਜਾਂਦੀ, ਕਿਉਂਕਿ ਫਿਰ ਉਹਨਾਂ ਨੂੰ ਕੋਈ ਸਾਈ ਤੇ ਨਹੀਂ ਸੀ ਲਿਜਾਂਦਾ ਜੇ ਉਹਨਾਂ ਕੋਲ ਨਾ ਹੁੰਦੇ।
ਹਾਂਜੀ।
ਤਾਂ ਕੰਪਨੀਆਂ ਨੇ ਸਾਰੇ ਤਰ੍ਹਾਂ ਦੇ ਟੇਸਟ ਨੂੰ ਉਸ ਮੌਕੇ ਰਿਕਾਰਡ ਕੀਤਾ। ਜਦੋਂ ਪਾਕਿਸਤਾਨ ਦੇ ਵਿੱਚੋਂ ਗੁਲਾਮ ਅਲੀ ਖਾਨ ਸਾਹਿਬ ਆਏ, ਸਾਡੀ ਜਿਹੜੀ ਸਾਂਝ ਆ ਅਦਬ ਦੀ, ਸਾਡਾ ਪੰਜਾਬ ਆ, ਇੱਕ ਚੜ੍ਹਦਾ ਪੰਜਾਬ ਆ, ਇੱਕ ਲਹਿੰਦਾ ਪੰਜਾਬ ਆ, ਤਾਂ ਫਿਰ ਉਹਨਾਂ ਨੇ ਵੱਖੋ ਵੱਖਰੇ ਰਿਕਾਰਡਿੰਗ ਕਰਦੇ ਰਹੇ।
ਹਾਂ।
ਗੁਲਾਮ ਅਲੀ ਜੀਆਂ ਨੂੰ ਵੀ ਰਿਕਾਰਡ ਕੀਤਾ ਕੰਪਨੀਆਂ ਨੇ, ਕਿਉਂਕਿ ਉਹਨਾਂ ਨੇ ਆਪਣੇ ਸਰੋਤਿਆਂ ਨੂੰ ਜਿਹੜਾ ਹੈਗਾ ਉਹ ਵੱਧ ਤੋਂ ਵੱਧ ਸੁਣਨ ਲਈ ਜਿਹੜਾ ਮਟੀਰੀਅਲ ਦੇਣਾ ਹੁੰਦਾ ਸੀ, ਗਾਇਕੀ ਦੇਣੀ ਹੁੰਦੀ ਸੀ।
ਸੋ ਜਿਵੇਂ ਮੈਂ ਇਹ ਦੇਖ ਰਿਹਾ, ਇਹ ਹੈਗਾ ਮੁਹੰਮਦ ਸਦੀਕ ਜੀ ਦਾ, ਰਣਜੀਤ ਕੌਰ ਜੀ ਦੇ ਜਿਹੜੀ ਜੋੜੀ ਹੈ।
ਹਾਂਜੀ।
ਇਹ ਬਹੁਤ ਪੁਰਾਣਾ ਜਿਹੜਾ
ਇਹਦੇ ਵਿੱਚ ਜਿਹੜਾ ਰਿਕਾਰਡ ਹੈ, ਇੱਕ ਇਹਦੇ ਵਿੱਚ ਬਹੁਤ ਸਤਿਕਾਰਤ ਗੀਤ ਬਾਬੂ ਸਿੰਘ ਜੀ ਮਾਨ ਉਮਰਾੜਾਂ ਵਾਲਿਆਂ ਨੇ ਲਿਖਿਆ ਹੋਇਆ, ਜੋ ਰਣਜੀਤ ਕੌਰ ਜੀਆਂ ਨੇ ਬਹੁਤ ਖੁੱਭ ਕੇ ਗਾਇਆ ਔਰ ਉਹ ਪੰਜਾਬ ਦਾ ਇੱਕ ਬਹੁਤ ਹਰਮਨ ਪਿਆਰਾ ਤੇ ਬਹੁਤ ਸਤਿਕਾਰਤ ਗੀਤ ਆ। ਜਾਵੋ ਨੀ ਜਾਵੋ ਸਈਓ ਸ਼ਰਧਾ ਨਾਲ ਜਾ ਕੇ ਕਹੀਓ ਨੀਲੇ ਦੇ ਸ਼ਾਹ ਸਵਾਰ ਨੂੰ, ਦੇਵੋ ਸੰਦੇਸ਼ਾ ਨੀਲੇ ਦੇ ਸ਼ਾਹ ਸਵਾਰ ਸੋ ਬਹੁਤ ਕੁਝ ਸਾਡੇ ਕੋਲ ਜਿਹੜਾ ਹੈਗਾ ਸਾਡੀ ਵਿਰਾਸਤ ਦੇ ਵਿੱਚ ਪਿਆ ਹੈਗਾ, ਉਹਨੂੰ ਸਾਨੂੰ ਸੁਣਨਾ ਚਾਹੀਦਾ, ਸਾਂਭਣਾ ਚਾਹੀਦਾ, ਉਹਨੂੰ ਅੱਗੇ ਲਿਜਾਣਾ ਚਾਹੀਦਾ।
ਜੀ।
ਸਭ ਤੋਂ ਵੱਡੀ ਗੱਲ ਉਹਨੂੰ ਸਮਝ ਕੇ ਉਹਦੇ ਉੱਪਰ ਨਵਾਂ ਉਸਾਰਨਾ ਚਾਹੀਦਾ ਜਿਹੜਾ ਉਸ ਵਿਰਾਸਤ ਦਾ ਅਨੁਸਾਰੀ ਹੋਵੇ।
ਜੀ।
ਹਾਂਜੀ। ਤਾਂ ਅਸੀਂ ਜਿਹੜਾ ਸਾਡਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਹ ਪੁੱਤਾਂ ਨੂੰ ਕਪੁੱਤਰ ਨਹੀਂ ਬਣਨ ਦਿੰਦੀਆਂ, ਸਪੁੱਤ ਬਣਾ ਦਿੰਦੀਆਂ ਨੇ। ਸੋ ਸਾਨੂੰ ਜਿਹੜੀਆਂ ਸਾਡੀਆਂ ਉਹ ਕਹਾਣੀਆਂ ਨੇ ਉਹ ਸੁਣਨੀਆਂ ਚਾਹੀਦੀਆਂ ਨੇ, ਸੁਣਾਉਣੀਆਂ ਚਾਹੀਦੀਆਂ।
ਜੀ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਜਿਹੜੇ ਪੁਰਾਣੇ ਸ਼ੁਰੂ ਤੋਂ ਲੈ ਕੇ ਜਿਹੜੇ ਹੁਣ ਪੁਰਾਣੇ ਸਾਂਭੇ ਹੋਏ ਨੇ, ਤੁਸੀਂ ਸਾਊਂਡ ਸਿਸਟਮ ਸਾਂਭੇ ਹੋਏ ਨੇ, ਤੁਸੀਂ ਇਹਨਾਂ ਬਾਰੇ ਦੱਸਿਆ, ਇਹਨਾਂ ਬਾਰੇ ਤੁਸੀਂ ਜਿਹੜਾ ਹੈਗਾ ਯੋਗਦਾਨ ਪਾਇਆ ਹੋਇਆ ਕਿ ਅੱਜ ਦੀ ਪੀੜ੍ਹੀ ਵੀ ਇਹਨੂੰ ਦੇਖ ਸਕੇ।
ਹਾਂਜੀ।
ਸੋ ਸਾਡੇ ਚੈਨਲ ਤੇ ਆਉਣ ਦਾ
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।